ਮੁੱਖ ਮੰਤਰੀ ਭਗਵੰਤ ਮਾਨ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਰੋਡ ਸ਼ੋਅ ਕਰ ਰਹੇ ਨੇ ਤੇ ਉਹਨਾਂ ਦੇ ਬਿਆਨ ਕਾਫੀ ਆਉਂਦੇ ਨੇ ਪਾਰਟੀਆਂ ਨੂੰ ਲੈ ਕੇ। ਉਹ ਕਹਿੰਦੇ ਵੀ ਹਰਮੀਤ ਸਿੰਘ ਸੰਧੂ 3 ਵਾਰ ਦੇ ਐਮਐਲਏ ਰਹਿ ਚੁੱਕੇ ਨੇ, ਕਹਿੰਦੇ ਇਹਨਾਂ ਦੇ ਟਾਈਮ ਦੇ ਵਿੱਚ ਕੰਮ ਹੈ ਜਿਹੜੇ ਬਹੁਤ ਹੋਏ ਨੇ, ਵੀ ਹੁਣ ਵੀ ਕੰਮ ਹੋਣਗੇ। ਕੀ ਲੱਗਦਾ ਵੀ ਉਹ ਹਰਮੀਤ ਸੰਧੂ ਨੇ ਕੰਮ ਕਰਵਾਏ ਸੀ ਕਿ ਉਹ ਪਾਰਟੀ ਦੇ ਵੱਲੋਂ ਕੰਮ ਕੀਤੇ ਗਏ?
ਜੀ, ਹਰਮੀਤ ਸੰਧੂ ਦਾ ਪੁਰਾਣਾ ਬਿਆਨ ਤੁਸੀਂ ਕੱਢ ਕੇ ਵੇਖ ਲਓ, ਵੀਡੀਓ ਕਹਿ ਰਿਹਾ ਟੋਪੀਆਂ ਵਾਲਿਆਂ ਨੂੰ ਭਜਾਓ, ਤੇ ਹੁਣ ਉਹ ਟੋਪੀਆਂ ਵਾਲਿਆਂ ਨੂੰ ਕਹਿਣ ਡਿਆ ਵੋਟ ਪਾਓ, ਤੇ ਕੋਈ ਕਿਰਦਾਰ ਥੋੜਾ ਹਰਮੀਤ ਸੰਧੂ ਦਾ। ਬਾਕੀ ਜੇ ਕੰਮ ਹੋਏ ਹੁੰਦੇ ਤੇ ਲੋਕ ਨਕਾਰਦੇ ਕਿਉਂ? ਲੋਕ ਪੂਰਾ ਨਕਾਰ ਚੁੱਕੇ ਆ ਆਮ ਆਦਮੀ ਪਾਰਟੀ ਨੂੰ। ਹਰਮੀਤ ਸੰਧੂ ਜੀ ਨੇ ਕੰਮ ਹੀ ਨਹੀਂ ਕਰਾਏ। ਬਾਦਲ ਸਾਹਿਬ ਕਹਿ ਰਹੇ ਕਿ ਅਸੀਂ 200 ਕਰੋੜ ਰੁਪਈਆ ਦਿੱਤਾ ਸੀ ਤਰਨਤਾਰਨ ਹਲਕੇ ਵਿੱਚ, ਪਰ ਉਹਨਾਂ ਲਾਇਆ ਨਹੀਂਗਾ, ਦਿਸਦਾ ਹੀ ਨਹੀਂ ਵੀ ਕਿੱਥੇ ਲਾਇਆ ਵਾ। ਤੇ ਇਸ ਕਰਕੇ ਕੰਮ ਉਹਨਾਂ ਕੋਈ ਨਹੀਂ ਕਰਵਾਇਆ। ਉਹ ਮੂੰਹ ਨਾਲ ਆਪਾਂ ਜੋ ਮਰਜ਼ੀ ਗੱਲਾਂ ਕਰੀ ਜਾਈਏ, ਜੋ ਮਰਜ਼ੀ ਬਿਆਨ ਦੇਈ ਜਾਈਏ।
ਪਿੰਡਾਂ ਦੇ ਵਿੱਚ ਕਾਫਲੇ ਦੇਖੇ ਤੁਸੀਂ? ਕਈ ਵੀਡੀਓਜ਼ ਨੇ ਜਿਹੜੀਆਂ ਵਾਇਰਲ ਹੁੰਦੀਆਂ ਨੇ, ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਕਹਿੰਦੇ ਹੋਏ ਨਜ਼ਰ ਆਉਂਦੇ ਸੀ, ਕਹਿੰਦੇ ਮੈਂ ਪਿੰਡਾਂ ਦੇ ਵਿੱਚ ਰੈਲੀਆਂ ਕਰਦਾ ਵੀ ਮੇਰੀ ਗੱਡੀ ਦੇ ਵਿੱਚ ਫੁੱਲ ਇੰਨੇ ਭਰ ਜਾਂਦੇ ਨੇ ਵੀ ਮੈਨੂੰ ਬੈਠਣ ਨੂੰ ਜਗ੍ਹਾ ਨਹੀਂ ਮਿਲਦੀ। ਅੱਜ ਕੱਲ੍ਹ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਸਨਰੂਫ ਦੇ ਵਿੱਚੋਂ ਮੁੱਖ ਮੰਤਰੀ ਭਗਵੰਤ ਮਾਨ ਬਾਹਰ ਆਇਆ ਹੋਇਆ ਤੇ ਕੋਈ ਫੁੱਲ ਨਹੀਂ ਹੈਗਾ, ਕੋਈ ਪਿੰਡਾਂ ਦੇ ਵਿੱਚ ਚਾਅ ਨਹੀਂ ਹੈਗਾ ਉਹਨਾਂ ਦੇ ਆਉਣ ਦਾ। ਕੀ ਲੱਗਦਾ ਵੀ ਹੁਣ ਲੋਕ ਸਮਝ ਗਏ ਨੇ ਵੀ ਜਿਹੜੀ ਇਹ ਰਾਜਨੀਤੀ ਹੈ ਕਿਸ ਲੈਵਲ ਦੀ ਹੋ ਰਹੀ ਹੈ?
ਬਿਲਕੁਲ ਲੋਕ ਸਮਝ ਚੁੱਕੇ ਨੇ। ਝੂਠ ਬੋਲ ਕੇ ਇਹਨਾਂ ਵੋਟਾਂ ਲਈਆਂ, ਬੀਬੀਆਂ ਨਾਲ 1000 ਰੁਪਏ ਦਾ ਵਾਅਦਾ ਕੀਤਾ ਸੀ ਤੇ 1000 ਰੁਪਇਆ ਵੀ ਨਹੀਂ ਉਹਨਾਂ ਨੂੰ ਦਿੱਤਾ। ਤੇ ਹੁਣ ਹੈਲਥ ਕਾਰਡ ਬਣਾ ਰਹੇ ਨੇ ਤਰਨਤਾਰਨ ਵਿੱਚ, ਉਹ ਵੀ ਸਿਰਫ ਤਰਨਤਾਰਨ ਵਿੱਚ ਹੀ, ਕਿਉਂਕਿ ਲੋਕਾਂ ਨੂੰ ਭਰਮਾਇਆ ਜਾ ਸਕੇ। ਤੇ ਲੋਕ ਇਹਨਾਂ ਦੇ ਝੂਠੀਆਂ ਗੱਲਾਂ 'ਚ ਹੁਣ ਨਹੀਂ ਆਉਣਗੇ, ਲੋਕ ਨਕਾਰ ਚੁੱਕੇ ਨੇ ਇਹਨਾਂ ਨੂੰ।
ਸ਼੍ਰੋਮਣੀ ਅਕਾਲੀ ਦਲ ਕਹਿੰਦੇ ਕਾਫੀ ਬੈਕਫੁੱਟ ਤੇ ਆ ਗਈ, ਕਹਿੰਦੇ ਪਾਰਟੀ ਦੇ ਵਿੱਚ ਕਾਫੀ ਜਿਹੜੇ ਸੀਗੇ ਉਮੀਦਵਾਰ ਸੀ, ਕੈਂਡੀਡੇਟ ਸੀ, ਕਾਫੀ ਮੈਂਬਰ ਸੀ, ਪਾਰਟੀ ਛੱਡ ਕੇ ਚਲੇ ਗਏ। ਕੀ ਕਾਰਨ ਲੱਗਦੇ ਨੇ ਤੁਹਾਨੂੰ? ਕੋਈ ਲਾਲਚ ਦਿੱਤਾ ਗਿਆ ਉਹਨਾਂ ਨੂੰ ਜਾਂ ਫਿਰ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਪਾਰਟੀ ਛੱਡੀ?
ਕਿ ਜਿੰਨੇ ਵੀ ਪਾਰਟੀ ਛੱਡੀ ਅੱਜ ਤੱਕ ਕਾਮਯਾਬ ਨਹੀਂ ਹੋਇਆ। ਪਾਰਟੀ ਉੱਥੇ ਦੀ ਉੱਥੇ ਖੜੀ ਆ, ਜੜ੍ਹਾਂ ਪੰਜਾਬ ਨਾਲ ਲੱਗੀਆਂ ਪਾਰਟੀ ਦੀਆਂ। ਬਾਕੀ ਇਹ ਸਾਰੀਆਂ ਚਾਲਾਂ ਏਜੰਸੀਆਂ ਦੀਆਂ, ਇਹਨਾਂ ਨੂੰ ਪਾੜੋ ਤੇ ਰਾਜ ਕਰੋ ਦੀ ਨੀਤੀ ਅੰਗਰੇਜ਼ਾਂ ਵਾਲੀ ਅਪਣਾ ਰਹੇ ਨੇ।
ਦੂਜੀਆਂ ਪਾਰਟੀਆਂ ਨਾਲੋਂ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਕਿਉਂ ਪਾਉਣਗੇ? ਤੁਹਾਡਾ ਕੀ ਪੂਰਾ ਏਜੰਡਾ ਕੀ ਹੈ?
ਲੋਕਾਂ ਨੇ ਕੰਮ ਵੇਖੇ ਆ, ਲੋਕ ਭਲਾਈ ਸਕੀਮਾਂ ਲਾਗੂ ਹੋਈਆਂ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ। ਗਰੀਬ ਤਬਕਾ ਜਿਹੜਾ ਵਾ ਉਹਨਾਂ ਨੂੰ ਪੈਨਸ਼ਨਾਂ ਦਿੱਤੀਆਂ ਗਈਆਂ, ਬੱਚਿਆਂ ਦੀ ਪੜ੍ਹਾਈ ਮੁਫਤ ਕੀਤੀ ਗਈ, ਸਕਾਲਰਸ਼ਿਪ ਦਿੱਤੀ ਗਈ, ਬੱਚਿਆਂ ਨੂੰ ਸਾਈਕਲ ਦਿੱਤੇ ਗਏ। ਜਿੰਨੇ ਏਅਰਪੋਰਟ ਬਣੇ ਆ ਸ਼੍ਰੋਮਣੀ ਅਕਾਲੀ ਦਲ ਨੇ ਬਣਾਏ, ਇਤਿਹਾਸਕ ਯਾਦਗਾਰਾਂ ਬਣਾਈਆਂ ਸ਼੍ਰੋਮਣੀ ਅਕਾਲੀ ਦਲ ਨੇ ਬਣਾਈਆਂ, ਸੜਕਾਂ ਦੇ ਜਾਲ ਵਿਛਾਏ ਸ਼੍ਰੋਮਣੀ ਅਕਾਲੀ ਦਲ ਨੇ ਵਿਛਾਏ। ਸਾਰੇ ਕੰਮ ਤੇ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ ਆ। ਇੱਕ ਵੀ ਕੰਮ ਗਿਣਾ ਦਿਓ ਕਿ ਜਿਹੜਾ ਇਹਨਾਂ ਸਰਕਾਰਾਂ ਨੇ ਕੀਤਾ ਹੋਵੇ।
ਤੇ ਮੁੱਖ ਮੰਤਰੀ ਭਗਵੰਤ ਸਾਹਿਬ ਕਹਿੰਦੇ ਵੀ ਮੈਂ ਬਿਜਲੀ ਹੈ ਜਿਹੜੀ ਪੰਜਾਬ ਦੇ ਵਿੱਚ ਫ੍ਰੀ ਕੀਤੀ ਹੈ ਪ੍ਰਾਇਓਰਟੀ ਦੇ ਉੱਤੇ, ਕਹਿੰਦੇ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਮੇਰਾ ਵਾਅਦਾ ਕੀਤਾ ਹੋਇਆ ਸੀ ਮੈਂ ਉਹ ਪੂਰਾ ਕੀਤਾ ਲੋਕਾਂ ਦੇ ਨਾਲ, ਵੀ ਹੁਣ ਜਿਹੜੇ ਗਰੀਬ ਵਰਗ ਦੇ ਲੋਕ ਨੇ ਉਹ ਬਿਨਾਂ ਚਿੰਤਾ ਤੋਂ ਸੌਂਦੇ ਨੇ ਵੀ ਸਾਨੂੰ ਕੋਈ ਵੱਡਾ ਬਿੱਲ ਨਹੀਂ ਆ ਜਾਊਗਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਸਾਡੀ ਪਾਰਟੀ ਦੇ ਵੱਲੋਂ ਹੋਰ ਵੀ ਕੰਮ ਕੀਤੇ ਜਾਣਗੇ। ਕਹਿੰਦੇ ਅਸੀਂ ਪੰਜਾਬ ਦੀ ਜਿਹੜੀ ਨੁਹਾਰ ਬਦਲਤੀ, ਪੰਜਾਬ ਨੂੰ ਮੁੜ ਤੋਂ ਸੋਨੇ ਦੀ ਚਿੜੀ ਬਣਾਇਆ। ਕਹਿੰਦੇ ਵੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਤੋਰਿਆ, ਨਸ਼ੇ ਪੰਜਾਬ ਦੇ ਵਿੱਚੋਂ ਖਤਮ ਕੀਤੇ, ਕਾਫੀ ਪਰਸੈਂਟ ਤੱਕ ਕਹਿੰਦੇ ਨਸ਼ੇ ਅਸੀਂ ਖਤਮ ਕਰਤੇ।
ਇਹ ਬਿਜਲੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਫ੍ਰੀ ਕੀਤੀ ਸੀ, ਇਹ ਉਹੀ ਸਕੀਮ ਚੱਲਦੀ ਪਈ ਆ। ਬਾਕੀ ਜਿਹੜੀ ਕਣਕ ਦਾਲ ਦੀ ਸਕੀਮ ਸੀ ਉਹ ਸਾਰੀਆਂ ਇਹਨਾਂ ਕੱਟ ਦਿੱਤੀਆਂ ਵਾ, ਉਹ ਸਕੀਮਾਂ ਉਹਨਾਂ ਦੇ ਟਾਈਮ ਦੀਆਂ ਬੰਦ ਕਰ ਦਿੱਤੀਆਂ ਵਾ। ਤੇ ਬਾਕੀ ਜਿਹੜੇ ਕਹਿੰਦੇ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦਾਂਗੇ, ਤੇ ਉਹ DIG Bhullar ਕੋ ਤੇ ਸਾਰੇ ਪੈਸੇ ਆ ਉਹ ਲੈ ਗਏ ਆ। ਪੰਜਾਬ ਦਾ ਖਜ਼ਾਨਾ ਤੇ ਦਿੱਲੀ ਜਾਣ ਡਿਆ, ਤੇ ਸੋਨੇ ਦੀ ਚਿੜੀ ਕਿਸ ਤਰ੍ਹਾਂ ਬਣਾ ਦੇਣਗੇ? ਸਰਕਾਰ ਦਿੱਲੀ ਤੋਂ ਚੱਲਦੀ ਆ, ਇੱਥੇ ਤੇ MLA ਨੂੰ ਕੋਈ ਪਾਵਰ ਨਹੀਂ, ਕੋਈ ਕੰਮ ਕਰਵਾ ਹੀ ਨਹੀਂ ਸਕਦੇ। ਤੇ ਸ਼੍ਰੋਮਣੀ ਅਕਾਲੀ ਦਲ ਸਮੇਂ ਤੇ ਸਰਪੰਚਾਂ ਦੀ ਇੰਨੀ ਪਾਵਰ ਸੀ ਕਿ MLA ਜਿੰਨੀ ਪਾਵਰ ਸੀ, ਘਰੇ ਬੈਠੇ ਫੋਨ ਕਰਕੇ ਪਿੰਡ ਦੇ ਮਸਲੇ ਹੱਲ ਕਰਵਾਉਂਦੇ ਸੀ।
ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕੀਤਾ ਜਾ ਰਿਹਾ, ਕਿਉਂ ਕੀਤਾ ਜਾ ਰਿਹਾ?
ਬਦਨਾਮ ਕੀਤਾ ਗਿਆ ਵੀ ਇਹਨਾਂ ਬੇਅਦਬੀਆਂ ਕਰਵਾਈਆਂ। ਵੇਖੋ ਜੀ, ਜਿਹੜੀ ਪਾਰਟੀ ਨੇ ਬਾਬਾ ਬੰਦਾ ਬਹਾਦਰ ਸਿੰਘ ਦੀ ਯਾਦਗਾਰ ਬਣਾਈ, ਗੁਰੂ ਰਵਿਦਾਸ ਜੀ ਯਾਦਗਾਰ ਬਣਾਈ, ਗਲਿਆਰਾ ਜੋ ਉੱਥੇ ਬਣਾਇਆ ਹਰਿਮੰਦਰ ਸਾਹਿਬ, ਸੀਤਲਾ ਮੰਦਿਰ ਬਣਾਇਆ, ਇਤਿਹਾਸਕ ਯਾਦਗਾਰਾਂ ਬਣਾਈਆਂ ਕਿ ਨੌਜਵਾਨ ਅਗਲੀ ਪੀੜ੍ਹੀ ਜਿਹੜੀ ਇਤਿਹਾਸ ਨਾਲ ਜੁੜੀ ਰਵੇ, ਉਹ ਬੇਅਦਬੀ ਕਿਸ ਤਰ੍ਹਾਂ ਕਰਵਾ ਸਕਦੀ ਹੈ? ਉਹਨਾਂ ਨੂੰ ਬਦਨਾਮ ਕੀਤਾ ਗਿਆ। ਗੁਰਸਿੱਖ ਪਰਿਵਾਰ ਵਾ, ਗੁਰੂ ਤੋਂ ਆਗਿਆ ਲੈ ਕੇ ਹਰ ਕੰਮ ਕਰਦਾ ਵਾ, ਤੇ ਉਹਨਾਂ ਕੋਲ ਕੋਈ ਵਿਰੋਧੀਆਂ ਕੋ ਗੱਲ ਹੀ ਨਹੀਂ ਸੀ ਹੈਗੀ ਬਦਨਾਮ ਕਰਨ ਦੀ। ਤੇ ਇਹ ਵੱਡੀ ਮਤਲਬ ਮੁੱਦਾ ਉਹਨਾਂ ਉਠਾਇਆ, ਬਦਨਾਮ ਕੀਤਾ ਗਿਆ ਤੇ ਲੋਕ ਵੀ ਉਹਨਾਂ ਦੇ ਮਗਰ ਲੱਗ ਗਏ, ਤੇ ਇਸ ਕਰਕੇ ਉਹਨਾਂ ਨੂੰ ਪਾਰਟੀ ਡਾਊਨ ਚਲੀ ਗਈ। ਤੇ ਹੁਣ ਲੋਕ ਸਮਝ ਚੁੱਕੇ ਆ ਵੀ ਜਿੰਨਾ ਇੰਨਾ ਕੰਮ ਕਰਾਇਆ, ਇਤਿਹਾਸ ਨਾਲ ਬੱਚਿਆਂ ਨੂੰ ਜੋੜਿਆ ਵਾ, ਸਿੱਖੀ ਨਾਲ ਬੱਚਿਆਂ ਨੂੰ ਜੋੜਿਆ, ਉਹ ਬਦਨਾਮ ਕਿਸ ਤਰ੍ਹਾਂ ਕਰ ਸਕਦੇ ਬੇਅਦਬੀਆਂ?
ਲੋਕ ਤੁਹਾਨੂੰ ਵੋਟ ਕਿਉਂ ਪਾਉਣ? ਕਿਉਂਕਿ ਤੁਹਾਡੀਆਂ ਅਫਵਾਹਾਂ ਬਹੁਤ ਗਲਤ ਫੈਲੀਆਂ ਹੋਈਆਂ ਨੇ। ਪੰਜਾਬ ਦੇ ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਨੇ, ਚੋਣਾਂ ਦਾ ਅਖਾੜਾ ਕਾਫੀ ਭਖਿਆ ਹੋਇਆ ਤੇ ਅੱਜ ਇਸੇ ਮੁੱਦੇ ਤੇ ਗੱਲਬਾਤ ਕਰਾਂਗੇ ਕਿਹੜੀ ਪਾਰਟੀ ਹੈ ਜਿਸ ਦਾ ਜ਼ਿਆਦਾ ਜ਼ੋਰ ਹੈ, ਕਿਉਂਕਿ ਸਾਡੇ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਜੀ ਪ੍ਰਿੰਸੀਪਲ ਮੌਜੂਦ ਨੇ। Rozana Times ਤੇ ਬਹੁਤ ਬਹੁਤ ਸਵਾਗਤ ਹੈ। ਸਾਰਿਆਂ ਨਾਲੋਂ ਪਹਿਲਾ ਕੁਐਸਚਨ ਮੇਰਾ ਇਹੀ ਹੈ, ਪੂਰੇ ਹਲਕੇ ਦੀ ਹਵਾ ਕੀ ਕਹਿੰਦੀ ਹੈ ਜੀ?
ਪੂਰੇ ਹਲਕੇ ਦੀ ਹਵਾ ਤੁਹਾਡੇ ਸਾਹਮਣੇ ਹੀ ਆ, ਤੁਹਾਨੂੰ ਸਗੋਂ ਜ਼ਿਆਦਾ ਪਤਾ ਹੋਣਾ ਗਰਾਊਂਡ ਰਿਪੋਰਟਾਂ ਦਾ। ਲੋਕ ਜੁੜੇ ਆ, ਲੋਕਾਂ ਵਿੱਚ ਉਤਸ਼ਾਹ ਵਾ ਕਿ ਸਾਡੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਆਵੇ। ਜੋ ਵਿਕਾਸ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਵਾ, ਨਾ ਕਿਸੇ ਨੇ ਕੀਤਾ ਹੀ ਤੇ ਨਾ ਕੋਈ ਕਰ ਹੀ ਸਕਦਾ। ਲੋਕ ਕੰਮ ਚਾਹੁੰਦੇ ਆ, ਇਸ ਕਰਕੇ ਲੋਕ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਆਵੇ।
ਤੁਸੀਂ ਪਿੰਡਾਂ ਦੇ ਵਿੱਚ ਗਏ, ਲੋਕਾਂ ਨੂੰ ਮਿਲੇ, ਗੱਲਾਂ ਬਾਤਾਂ ਕੀਤੀਆਂ, ਲੋਕ ਕੀ ਕਹਿੰਦੇ ਨੇ ਤੁਹਾਨੂੰ ਅੱਜ ਕੱਲ੍ਹ?
ਵੇਖੋ ਜੀ, ਅਸੀਂ 3 ਮਹੀਨੇ ਤੋਂ ਲਗਾਤਾਰ ਪਿੰਡਾਂ ਵਿੱਚ ਜਾ ਰਹੇ ਹਾਂ। ਦਿਨੋਂ ਦਿਨ ਹੀ ਸ਼੍ਰੋਮਣੀ ਅਕਾਲੀ ਦਲ ਦਾ ਕਾਫਲਾ ਜਿਹੜਾ ਵੱਡਾ ਹੁੰਦਾ ਜਾ ਰਿਹਾ। ਦੂਸਰੀਆਂ ਪਾਰਟੀਆਂ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਸਰਕਾਰ ਵਾ, ਦੂਸਰੀ ਕਾਂਗਰਸ ਵਾ, ਉਹਨਾਂ ਦੇ ਜਿਹੜੇ ਵਰਕਰ ਵਾ ਉਹ ਸਾਡੇ ਨਾਲ ਜੁੜ ਰਹੇ ਆ। ਰੋਜ਼ ਹੀ ਕੋਈ ਨਾ ਕੋਈ ਸ਼ਾਮਲ ਹੋ ਰਿਹਾ ਸ਼੍ਰੋਮਣੀ ਅਕਾਲੀ ਦਲ 'ਚ, ਕਿਉਂਕਿ 9 ਸਾਲ ਵੇਖ ਲਿਆ ਪੰਜਾਬ ਦੇ ਹਾਲਾਤ ਕੀ ਬਣ ਗਏ ਆ ਤੇ ਲੋਕ ਬਹੁਤ ਪਰੇਸ਼ਾਨ ਆ। ਲੋਕ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਹੀ ਆਵੇ ਜਿਹੜੀ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਦੀ ਆ, ਤੇ ਲੋਕਾਂ ਵਿੱਚ ਭਾਰੀ ਉਤਸ਼ਾਹ ਹੈ।
ਤੁਹਾਡੇ ਸਾਹਮਣੇ ਤੁਹਾਨੂੰ ਟੱਕਰ ਦੇਣ ਦੇ ਲਈ ਤੁਹਾਡੀ ਹੀ ਪਾਰਟੀ ਦੇ ਹਰਮੀਤ ਸੰਧੂ ਨੇ, ਜਿਹੜੇ ਦੂਜੀ ਪਾਰਟੀ ਜੁਆਇਨ ਕਰ ਲੈਂਦੇ ਨੇ, ਉੱਧਰ ਚਲੇ ਜਾਂਦੇ ਨੇ, ਤਾਂ ਜਿਹੜਾ ਮੁਕਾਬਲਾ ਤੁਹਾਨੂੰ ਕੀ ਲੱਗਦਾ ਕਿ ਇਹ ਇੱਕ ਕੈਂਡੀਡੇਟ ਦਾ ਮੁਕਾਬਲਾ ਜਾਂ ਪਾਰਟੀਆਂ ਦਾ ਮੁਕਾਬਲਾ ਹੋਊਗਾ?
ਵੇਖੋ ਜੀ, ਅਸੀਂ ਤੇ ਆਪਣੇ ਆਪ ਨੂੰ ਆਪਣੇ ਆਪ ਨਾਲ ਹੀ ਮੁਕਾਬਲਾ ਗਿਣਦੇ ਹਾਂ। ਤੇ ਜਿਹੜੇ ਹਰਮੀਤ ਸਿੰਘ ਸੰਧੂ ਬਾਰੇ ਗੱਲ ਕਰ ਰਹੇ ਜੋ, ਵੇਖੋ ਪਰਿਵਾਰ ਵਿੱਚ ਮਾੜਾ ਚੰਗਾ ਸਮਾਂ ਆਉਂਦਾ ਹੀ ਰਹਿੰਦਾ ਵਾ, ਤੇ ਜੇ ਪਾਰਟੀ ਡਾਊਨ ਹੋਈ ਆ ਤੇ ਉਹ ਪਾਰਟੀ ਛੱਡ ਕੇ ਉੱਧਰ ਚਲੇ ਗਏ ਆ, ਉਹਨਾਂ ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ। ਬਾਕੀ ਪਾਰਟੀ ਉੱਥੇ ਆ, ਪਾਰਟੀ ਵਰਕਰ ਉੱਥੇ ਆ, ਸਿਰਫ ਉਹਨਾਂ ਨਾਲ ਕੁਝ ਚਹੇਤੇ ਜਿਹੜੇ ਉਹਨਾਂ ਦੇ ਨਾਲ ਗਏ ਆ, ਇਸ ਕਰਕੇ ਅਸੀਂ ਉਹਨਾਂ ਨੂੰ ਮੁਕਾਬਲੇ ਵਿੱਚ ਨਹੀਂ ਗਿਣਦੇ।
ਮੁੱਖ ਮੰਤਰੀ ਭਗਵੰਤ ਮਾਨ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਰੋਡ ਸ਼ੋਅ ਕਰ ਰਹੇ ਨੇ ਤੇ ਉਹਨਾਂ ਦੇ ਬਿਆਨ ਕਾਫੀ ਆਉਂਦੇ ਨੇ ਪਾਰਟੀਆਂ ਨੂੰ ਲੈ ਕੇ। ਉਹ ਕਹਿੰਦੇ ਵੀ ਹਰਮੀਤ ਸਿੰਘ ਸੰਧੂ 3 ਵਾਰ ਦੇ ਐਮਐਲਏ ਰਹਿ ਚੁੱਕੇ ਨੇ, ਕਹਿੰਦੇ ਇਹਨਾਂ ਦੇ ਟਾਈਮ ਦੇ ਵਿੱਚ ਕੰਮ ਹੈ ਜਿਹੜੇ ਬਹੁਤ ਹੋਏ ਨੇ, ਵੀ ਹੁਣ ਵੀ ਕੰਮ ਹੋਣਗੇ। ਕੀ ਲੱਗਦਾ ਵੀ ਉਹ ਹਰਮੀਤ ਸੰਧੂ ਨੇ ਕੰਮ ਕਰਵਾਏ ਸੀ ਕਿ ਉਹ ਪਾਰਟੀ ਦੇ ਵੱਲੋਂ ਕੰਮ ਕੀਤੇ ਗਏ ਨੇ?
ਵੇਖੋ ਜੀ, ਹਰਮੀਤ ਸੰਧੂ ਦਾ ਪੁਰਾਣਾ ਬਿਆਨ ਤੁਸੀਂ ਕੱਢ ਕੇ ਵੇਖ ਲਓ, ਵੀਡੀਓ, ਕਹਿ ਰਿਹਾ ਟੋਪੀਆਂ ਵਾਲਿਆਂ ਨੂੰ ਭਜਾਓ, ਤੇ ਹੁਣ ਉਹ ਟੋਪੀਆਂ ਵਾਲਿਆਂ ਨੂੰ ਕਹਿਣ ਡਿਆ ਵੋਟ ਪਾਓ, ਤੇ ਕੋਈ ਕਿਰਦਾਰ ਥੋੜਾ ਹਰਮੀਤ ਸੰਧੂ ਦਾ। ਬਾਕੀ ਜੇ ਕੰਮ ਹੋਏ ਹੁੰਦੇ ਤੇ ਲੋਕ ਨਕਾਰਦੇ ਕਿਉਂ? ਲੋਕ ਪੂਰਾ ਨਕਾਰ ਚੁੱਕੇ ਆ ਆਮ ਆਦਮੀ ਪਾਰਟੀ ਨੂੰ। ਹਰਮੀਤ ਸੰਧੂ ਜੀ ਨੇ ਕੰਮ ਹੀ ਨਹੀਂ ਕਰਾਏ। ਬਾਦਲ ਸਾਹਿਬ ਕਹਿ ਰਹੇ ਕਿ ਅਸੀਂ 200 ਕਰੋੜ ਰੁਪਈਆ ਦਿੱਤਾ ਸੀ ਤਰਨਤਾਰਨ ਹਲਕੇ ਵਿੱਚ, ਪਰ ਉਹਨਾਂ ਲਾਇਆ ਨਹੀਂ ਗਾ, ਦਿਸਦਾ ਹੀ ਨਹੀਂ ਵੀ ਕਿੱਥੇ ਲਾਇਆ ਵਾ, ਤੇ ਇਸ ਕਰਕੇ ਕੰਮ ਉਹਨਾਂ ਕੋਈ ਨਹੀਂ ਕਰਵਾਇਆ। ਉਹ ਮੂੰਹ ਨਾਲ ਆਪਾਂ ਜੋ ਮਰਜ਼ੀ ਗੱਲਾਂ ਕਰੀ ਜਾਈਏ, ਜੋ ਮਰਜ਼ੀ ਬਿਆਨ ਦੇਈ ਜਾਈਏ।
ਪਿੰਡਾਂ ਦੇ ਵਿੱਚ ਕਾਫਲੇ ਦੇਖੇ ਤੁਸੀਂ? ਕਈ ਵੀਡੀਓਜ਼ ਨੇ ਜਿਹੜੀਆਂ ਵਾਇਰਲ ਹੁੰਦੀਆਂ ਨੇ, ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਕਹਿੰਦੇ ਹੋਏ ਨਜ਼ਰ ਆਉਂਦੇ ਸੀ, ਕਹਿੰਦੇ ਮੈਂ ਪਿੰਡਾਂ ਦੇ ਵਿੱਚ ਰੈਲੀਆਂ ਕਰਦਾ ਵੀ ਮੇਰੀ ਗੱਡੀ ਦੇ ਵਿੱਚ ਫੁੱਲ ਇੰਨੇ ਭਰ ਜਾਂਦੇ ਨੇ ਵੀ ਮੈਨੂੰ ਬੈਠਣ ਨੂੰ ਜਗ੍ਹਾ ਨਹੀਂ ਮਿਲਦੀ। ਅੱਜ ਕੱਲ੍ਹ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਸਨਰੂਫ ਦੇ ਵਿੱਚੋਂ ਮੁੱਖ ਮੰਤਰੀ ਭਗਵੰਤ ਮਾਨ ਬਾਹਰ ਆਇਆ ਹੋਇਆ ਤੇ ਕੋਈ ਫੁੱਲ ਨਹੀਂ ਹੈਗਾ, ਕੋਈ ਪਿੰਡਾਂ ਦੇ ਵਿੱਚ ਚਾਅ ਨਹੀਂ ਹੈਗਾ ਉਹਨਾਂ ਦੇ ਆਉਣ ਦਾ। ਕੀ ਲੱਗਦਾ ਵੀ ਹੁਣ ਲੋਕ ਸਮਝ ਗਏ ਨੇ ਵੀ ਜਿਹੜੀ ਇਹ ਰਾਜਨੀਤੀ ਹੈ ਕਿਸ ਲੈਵਲ ਦੀ ਹੋ ਰਹੀ ਹੈ?
ਬਿਲਕੁਲ ਲੋਕ ਸਮਝ ਚੁੱਕੇ ਨੇ। ਝੂਠ ਬੋਲ ਕੇ ਇਹਨਾਂ ਵੋਟਾਂ ਲਈਆਂ, ਬੀਬੀਆਂ ਨੇ 1000 ਰੁਪਏ ਦਾ ਵਾਅਦਾ ਕੀਤਾ ਸੀ ਤੇ 1000 ਰੁਪਇਆ ਵੀ ਨਹੀਂ ਉਹਨਾਂ ਨੂੰ ਦਿੱਤਾ। ਤੇ ਹੁਣ ਹੈਲਥ ਕਾਰਡ ਬਣਾ ਰਹੇ ਨੇ ਤਰਨਤਾਰਨ ਵਿੱਚ, ਉਹ ਵੀ ਸਿਰਫ ਤਰਨਤਾਰਨ ਵਿੱਚ ਹੀ, ਕਿਉਂਕਿ ਲੋਕਾਂ ਨੂੰ ਭਰਮਾਇਆ ਜਾ ਸਕੇ, ਤੇ ਲੋਕ ਇਹਨਾਂ ਦੇ ਝੂਠੀਆਂ ਗੱਲਾਂ 'ਚ ਹੁਣ ਨਹੀਂ ਆਉਣਗੇ, ਲੋਕ ਨਕਾਰ ਚੁੱਕੇ ਨੇ ਇਹਨਾਂ ਨੂੰ।
ਭਗਵੰਤ ਮਾਨ ਸਾਹਿਬ ਕਹਿੰਦੇ ਜੀ ਜੇ ਮੈਂ ਨਾ ਕੋਈ ਗਰੰਟੀ ਪੂਰੀ ਕਰਦਾ, ਉਹ ਲਾਈਫ ਟਾਈਮ ਦੇ ਲਈ ਹੈ। ਮੈਂ ਵਾਅਦਾ ਕੀਤਾ ਸੀਗਾ ਬੀਬੀਆਂ ਨੂੰ 1000 ਰੁਪਇਆ ਦੇਣ ਦਾ, ਮੈਂ ਪੂਰਾ ਕਰੂੰਗਾ। ਜੇ ਇੱਕ ਵਾਰੀ ਲਾਗੂ ਕਰਤੇ, ਕਹਿੰਦੇ ਉਹ ਸਾਰੀ ਉਮਰ ਪੈਸੇ ਆਉਣਗੇ, ਫਿਰ ਸਕੀਮ ਹੈ ਜਿਹੜੀ ਬੰਦ ਨਹੀਂ ਹੋਊਗੀ। ਕੱਲ ਉਹਨਾਂ ਦਾ ਰੋਡ ਸ਼ੋਅ ਸੀ, ਉਹਦੇ ਵਿੱਚ ਕਹਿੰਦੇ ਵੀ ਆਉਣ ਵਾਲਾ ਵਿਧਾਨ ਸਭਾ ਦਾ ਸੈਸ਼ਨ ਆਊਗਾ, ਉਹਦੇ ਵਿੱਚ ਬਜਟ ਪੇਸ਼ ਕਰਾਂਗੇ, ਉਸ ਤੋਂ ਬਾਅਦ ਹੈ ਜਿਹੜਾ ਜਲਦ ਹੀ ਜਿਹੜਾ ਪਹਿਲ ਦੇ ਆਧਾਰ ਤੇ ਹੁਣ ਪੈਸੇ ਦਿੱਤੇ ਜਾਣਗੇ।
ਵੇਖੋ ਜੀ, ਵਾਅਦਾ ਆਪਾਂ ਕੀਤਾ 2022 ਵਿੱਚ ਤੇ 2025 ਆ ਗਿਆ ਵਾ ਤੇ ਅਜੇ ਤੱਕ ਵਾਅਦਾ ਨਹੀਂ ਪੂਰਾ ਕੀਤਾ। ਅਜੇ ਮਤਲਬ ਬਿੱਲ ਪਾਸ ਕਰਨਾ ਉਹਨਾਂ। ਲੋਕਾਂ ਨੂੰ ਪਤਾ ਵਾ ਜੇ 4 ਸਾਲ ਨਹੀਂ ਕੁਛ ਕੀਤਾ ਤੇ 1 ਸਾਲ ਵਿੱਚ ਵੀ ਕੁਛ ਨਹੀਂ ਕਰਨਾ। ਹੁਣ ਵੀ ਸਰਪੰਚਾਂ ਨੂੰ ਚੈੱਕ ਦਿੱਤੇ ਗਏ ਆ, ਉਹ ਜਾਲੀ ਚੈੱਕ, ਜੇ ਚੈੱਕ ਕੋਈ ਪਾਸ ਹੀ ਨਹੀਂ ਹੋਇਆ ਤੇ ਭਰਮਾਇਆ ਜਾ ਰਿਹਾ ਲੋਕਾਂ ਨੂੰ, ਪਰ ਲੋਕ ਉਹਨਾਂ ਦੀਆਂ ਚਾਲਾਂ ਨੂੰ ਸਮਝ ਚੁੱਕੇ ਆ।
ਸ਼੍ਰੋਮਣੀ ਅਕਾਲੀ ਦਲ ਕਹਿੰਦੇ ਕਾਫੀ ਬੈਕਫੁੱਟ ਤੇ ਆ ਗਈ। ਕਹਿੰਦੇ ਪਾਰਟੀ ਦੇ ਵਿੱਚ ਕਾਫੀ ਜਿਹੜੇ ਸੀਗੇ ਉਮੀਦਵਾਰ ਸੀ, ਕੈਂਡੀਡੇਟ ਸੀ, ਕਾਫੀ ਮੈਂਬਰ ਸੀ, ਪਾਰਟੀ ਛੱਡ ਕੇ ਚਲੇ ਗਏ। ਕੀ ਕਾਰਨ ਲੱਗਦੇ ਨੇ ਤੁਹਾਨੂੰ? ਕੋਈ ਲਾਲਚ ਦਿੱਤਾ ਗਿਆ ਉਹਨਾਂ ਨੂੰ ਜਾਂ ਫਿਰ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਪਾਰਟੀ ਛੱਡੀ?
ਵੇਖੋ ਜੀ, ਉਹਨਾਂ ਨੇ ਆਪਣੀ ਮਰਜ਼ੀ ਨਾਲ ਹੀ ਪਾਰਟੀਆਂ ਛੱਡੀਆਂ ਵਾ। ਬਾਕੀ ਜਿੰਨੇ ਵੀ ਪਾਰਟੀ ਛੱਡੀ ਅੱਜ ਤੱਕ ਕਾਮਯਾਬ ਨਹੀਂ ਹੋਇਆ। ਪਾਰਟੀ ਉੱਥੇ ਦੀ ਉੱਥੇ ਖੜ੍ਹੀ ਆ, ਜੜ੍ਹਾਂ ਪੰਜਾਬ ਨਾਲ ਲੱਗੀਆਂ ਪਾਰਟੀ ਦੀਆਂ। ਬਾਕੀ ਇਹ ਸਾਰੀਆਂ ਚਾਲਾਂ ਏਜੰਸੀਆਂ ਦੀਆਂ, ਇਹਨਾਂ ਨੂੰ ਪਾੜੋ ਤੇ ਰਾਜ ਕਰੋ ਦੀ ਨੀਤੀ ਅੰਗਰੇਜ਼ਾਂ ਵਾਲੀ ਅਪਣਾ ਰਹੇ ਨੇ। ਤੇ ਬਾਕੀ ਇਹ ਵਾ ਵੀ ਪਰਮਾਤਮਾ ਦੀ ਕਿਰਪਾ, ਲੋਕ ਸਮਝ ਚੁੱਕੇ ਆ ਵੀ ਜਿਹੜੇ ਧੜੇ ਵੱਖ-ਵੱਖ ਬਣਾ ਰਹੇ ਆ ਉਹਨਾਂ ਦਾ ਕੋਈ ਮਤਲਬ ਹੈ ਨਹੀਂ ਗਾ, ਵਜੂਦ ਹੀ ਹੈ ਨਹੀਂ ਗਾ। ਇੱਕ ਸਿਰਫ ਕਮਜ਼ੋਰ ਕਰ ਰਹੇ ਪੰਜਾਬ ਨੂੰ। ਜਿਨ੍ਹਾਂ ਨੂੰ ਪੰਜਾਬ ਨਾਲ ਦਰਦ ਵਾ ਨਾ, ਉਹ ਦੂਸਰੀਆਂ ਪਾਰਟੀਆਂ ਦੇ ਲੋਕ ਵੀ ਇੱਧਰ ਆ ਰਹੇ ਆ ਕਿ ਉਹ ਚਾਹੁੰਦੇ ਕਿ ਪੰਜਾਬ ਦੇ ਹਾਲਾਤ ਵੇਖੋ 9 ਸਾਲਾਂ 'ਚ ਕੀ ਬਣ ਗਏ ਆ, ਤੇ ਅਸੀਂ ਪੰਜਾਬ ਦੀ ਖਾਤਰ, ਪੰਜਾਬ ਦੀ ਭਲਾਈ ਲਈ ਅਸੀਂ ਖੇਤਰੀ ਪਾਰਟੀ ਨੂੰ ਲਿਆਈਏ। ਵਿਰੋਧੀ ਪਾਰਟੀਆਂ ਵੀ ਕਹਿ ਰਹੀਆਂ, ਰਾਣਾ ਗੁਰਜੀਤ ਦਾ ਬਿਆਨ ਸੁਣ ਲਓ, ਉਹਨਾਂ ਵੀ ਕਿਹਾ ਕਿ ਖੇਤਰੀ ਪਾਰਟੀ ਪੰਜਾਬ ਲਈ ਬਹੁਤ ਜ਼ਰੂਰੀ ਆ, ਦਿੱਲੀ ਵਾਲੀਆਂ ਪਾਰਟੀਆਂ ਦੀ ਜ਼ਰੂਰਤ ਨਹੀਂ, ਕਿਉਂਕਿ ਦਿੱਲੀ ਵਾਲੀਆਂ ਪਾਰਟੀਆਂ ਨੂੰ ਪੰਜਾਬ ਨਾਲ ਕੋਈ ਦਰਦ ਹੀ ਨਹੀਂ। ਸੁਖਬੀਰ ਸਿੰਘ ਬਾਦਲ ਪੰਜਾਬ ਤੋਂ ਆ, ਹੜ੍ਹ ਪੀੜਤਾਂ ਵਾਲੀ ਵੇਖੋ ਕਿੰਨੇ ਮਦਦ ਕੀਤੀ ਇੱਕ ਪੰਜਾਬੀ ਨੇ। ਲੋਕ ਇਹ ਸਮਝ ਚੁੱਕੇ ਆ ਕਿ ਇੱਕ ਪੰਜਾਬੀ ਹੀ ਪੰਜਾਬ ਨਾਲ ਖੜ੍ਹ ਸਕਦਾ ਵਾ ਤੇ ਇਸ ਕਰਕੇ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੁੰਦੇ ਆ।
ਤੁਸੀਂ ਖੇਤਰੀ ਪਾਰਟੀ ਦੀ ਗੱਲ ਕੀਤੀ, ਪਾਰਟੀ ਦੇ ਹੁਣ ਦੋ ਪਾੜ ਹੋ ਗਏ, ਇੱਕ ਸੁਰਜੀਤ ਲਹਿਰ ਬਣ ਗਈ। ਕੀ ਲੱਗਦਾ ਹੈ, ਕੱਲ ਐਸਜੀਪੀਸੀ ਦੀਆਂ ਚੋਣਾਂ ਸੀਗੀਆਂ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਦੁਬਾਰਾ ਪੰਜਵੀਂ ਵਾਰੀ ਪ੍ਰਧਾਨ ਬਣੇ ਨੇ। ਤੁਹਾਨੂੰ ਕੀ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਅਕਾਲੀ ਦਲ ਸੁਧਾਰ ਲਹਿਰ ਬਣੀ ਆ, ਉਹ ਪੰਜਾਬ ਦੇ ਵਿੱਚ ਸਟੈਂਡ ਕਰ ਸਕਦੀ ਹੈ?
ਬਿਲਕੁਲ ਨਹੀਂ ਜੀ, ਇਹ ਪੰਥ ਦਾ ਫੈਸਲਾ ਹੋਇਆ ਕੱਲ੍ਹ, ਧਾਮੀ ਜੀ ਪ੍ਰਧਾਨ ਬਣੇ ਆ, ਵੇਖੋ ਕਿੰਨੀ ਬਹੁਮਤ ਨਾਲ ਜਿੱਤੇ ਆ। ਪੰਥ ਚਾਹੁੰਦਾ ਪੰਜਾਬ ਦੀ ਬਿਹਤਰੀ ਲਈ ਤੇ ਇਸ ਕਰਕੇ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਪਹਿਲ ਦੇਣਗੇ ਤੇ ਸ਼੍ਰੋਮਣੀ ਅਕਾਲੀ ਦਲ ਹੀ ਅੱਗੇ ਆਵੇਗੀ। ਔਰ ਜਿੰਨਾ ਵਿਕਾਸ ਕਰਾਇਆ ਸ਼੍ਰੋਮਣੀ ਅਕਾਲੀ ਦਲ ਨੇ ਸਾਰਿਆਂ ਦੇ ਸਾਹਮਣੇ ਹੀ ਆ, ਕੋਈ ਝੂਠ ਨਹੀਂ, ਕੋਈ ਲੁਕੀ ਛਿਪੀ ਗੱਲ ਨਹੀਂ। ਅਸੀਂ ਏਜੰਡਾ ਲੈ ਕੇ ਆ ਰਹੇ ਹਾਂ, ਆਹ ਕੰਮ ਕੀਤੇ ਆ, ਕਰਵਾਵਾਂਗੇ, ਤੇ ਵਿਰੋਧੀ ਪਾਰਟੀਆਂ ਕੋਲ ਕੋਈ ਏਜੰਡਾ ਹੀ ਨਹੀਂ, ਦੂਸ਼ਣਬਾਜ਼ੀ ਕਰ ਰਹੇ, ਇਸ ਤੋਂ ਇਲਾਵਾ ਹੋਰ ਕੁਛ ਨਹੀਂ ਉਹ ਕਰ ਰਹੇ।
ਕੀ ਲੱਗਦਾ ਹੈ, ਦੂਜੀਆਂ ਪਾਰਟੀਆਂ ਨਾਲੋਂ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਕਿਉਂ ਪਾਉਣਗੇ? ਤੁਹਾਡਾ ਕੀ ਪੂਰਾ ਏਜੰਡਾ ਕੀ ਹੈ ਇਹ ਚੋਣਾਂ ਨੂੰ ਲੈ ਕੇ?
ਵੇਖੋ ਜੀ, ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਵੋਟ ਪਾਉਣਗੇ, ਲੋਕਾਂ ਨੇ ਕੰਮ ਵੇਖੇ ਆ, ਲੋਕ ਭਲਾਈ ਸਕੀਮਾਂ ਲਾਗੂ ਹੋਈਆਂ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ, ਗਰੀਬ ਤਬਕਾ ਜਿਹੜਾ ਵਾ ਉਹਨਾਂ ਨੂੰ ਪੈਨਸ਼ਨਾਂ ਦਿੱਤੀਆਂ ਗਈਆਂ, ਬੱਚਿਆਂ ਦੀ ਪੜ੍ਹਾਈ ਮੁਫਤ ਕੀਤੀ ਗਈ, ਸਕਾਲਰਸ਼ਿਪ ਦਿੱਤੀ ਗਈ, ਬੱਚਿਆਂ ਨੂੰ ਸਾਈਕਲ ਦਿੱਤੇ ਗਏ। ਜਿੰਨੇ ਏਅਰਪੋਰਟ ਬਣੇ ਆ ਸ਼੍ਰੋਮਣੀ ਅਕਾਲੀ ਦਲ ਨੇ ਬਣਾਏ, ਇਤਿਹਾਸਕ ਯਾਦਗਾਰਾਂ ਬਣਾਈਆਂ ਸ਼੍ਰੋਮਣੀ ਅਕਾਲੀ ਦਲ ਨੇ ਬਣਾਈਆਂ, ਸੜਕਾਂ ਦੇ ਜਾਲ ਵਿਛਾਏ ਸ਼੍ਰੋਮਣੀ ਅਕਾਲੀ ਦਲ ਨੇ ਵਿਛਾਏ। ਸਾਰੇ ਕੰਮ ਤੇ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ ਆ। ਇੱਕ ਵੀ ਕੰਮ ਗਿਣਾ ਦਿਓ ਕਿ ਜਿਹੜਾ ਇਹਨਾਂ ਸਰਕਾਰਾਂ ਨੇ ਕੀਤਾ ਹੋਵੇ। ਤੇ ਹੁਣ ਲੋਕਾਂ ਵਿੱਚ ਇਹੋ ਹੀ ਏਜੰਡਾ ਅਸੀਂ ਲੈ ਕੇ ਜਾ ਰਹੇ ਹਾਂ, ਇਹੋ ਹੀ ਮੁੱਦੇ ਆ ਕਿ ਆਹ ਕੰਮ ਕਰਵਾਏ ਆ ਤੇ ਅੱਗੇ ਵੀ ਲੋਕਾਂ ਦੀਆਂ ਲੋੜਾਂ ਜਿਹੜੀਆਂ ਵਾ, ਜਿਸ ਤਰ੍ਹਾਂ ਸੀਵਰੇਜ ਦੀ ਪ੍ਰੋਬਲਮ ਵਾ, ਲਾਈਟਾਂ ਦੀ ਪ੍ਰੋਬਲਮ ਵਾ, ਪਿੰਡਾਂ 'ਚ ਜਿਹੜੀਆਂ ਛੋਟੀਆਂ ਮੋਟੀਆਂ ਪ੍ਰੋਬਲਮਾਂ, ਉਹ ਅਸੀਂ ਆਪਣੀ ਸਮਰੱਥਾ ਮੁਤਾਬਕ ਕਰ ਰਹੇ ਹਾਂ। ਔਰ ਬਾਕੀ ਅਸੀਂ ਝੂਠੇ ਵਾਅਦੇ ਨਹੀਂ ਕੀਤੇ। ਜਿਹੜੇ ਵੱਡੇ ਕੰਮ ਕਹਿ ਰਹੇ ਆ, ਉਹ ਅਸੀਂ 2027 'ਚ ਸਰਕਾਰ ਆਉਣ ਤੇ ਉਹਨਾਂ ਨੂੰ ਕਿਹਾ ਕਿ ਤੁਹਾਡੇ ਅਸੀਂ ਕੰਮ ਕਰਾਂਗੇ।
ਤੁਸੀਂ ਲੋਕਾਂ ਦੇ ਕੰਮਾਂ ਦੀ ਗੱਲ ਕੀਤੀ, ਮੁੱਖ ਮੰਤਰੀ ਭਗਵੰਤ ਸਾਹਿਬ ਕਹਿੰਦੇ ਵੀ ਮੈਂ ਬਿਜਲੀ ਹੈ ਜਿਹੜੀ ਪੰਜਾਬ ਦੇ ਵਿੱਚ ਫ੍ਰੀ ਕੀਤੀ ਹੈ ਪ੍ਰਾਇਓਰਟੀ ਦੇ ਉੱਤੇ, ਕਹਿੰਦੇ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਮੇਰਾ ਵਾਅਦਾ ਕੀਤਾ ਹੋਇਆ ਸੀ ਮੈਂ ਉਹ ਪੂਰਾ ਕੀਤਾ ਲੋਕਾਂ ਦੇ ਨਾਲ, ਵੀ ਹੁਣ ਜਿਹੜੇ ਗਰੀਬ ਵਰਗ ਦੇ ਲੋਕ ਨੇ ਉਹ ਬਿਨਾਂ ਚਿੰਤਾ ਤੋਂ ਸੌਂਦੇ ਨੇ ਵੀ ਸਾਨੂੰ ਕੋਈ ਵੱਡਾ ਬਿੱਲ ਨਹੀਂ ਆ ਜਾਊਗਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਸਾਡੀ ਪਾਰਟੀ ਦੇ ਵੱਲੋਂ ਹੋਰ ਵੀ ਕੰਮ ਕੀਤੇ ਜਾਣਗੇ। ਕਹਿੰਦੇ ਅਸੀਂ ਪੰਜਾਬ ਦੀ ਜਿਹੜੀ ਨੁਹਾਰ ਬਦਲਤੀ, ਪੰਜਾਬ ਨੂੰ ਮੁੜ ਤੋਂ ਸੋਨੇ ਦੀ ਚਿੜੀ ਬਣਾਇਆ, ਕਹਿੰਦੇ ਵੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਤੋਰਿਆ, ਨਸ਼ੇ ਪੰਜਾਬ ਦੇ ਵਿੱਚੋਂ ਖਤਮ ਕੀਤੇ, ਕਾਫੀ ਪਰਸੈਂਟ ਤੱਕ ਕਹਿੰਦੇ ਨਸ਼ੇ ਅਸੀਂ ਖਤਮ ਕਰਤੇ।
ਵੇਖੋ ਜੀ, ਜਿਹੜੇ ਕਹਿੰਦੇ ਬਿਜਲੀ ਦੀ ਗੱਲ ਵਾ ਨਾ, ਇਹ ਬਿਜਲੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਫ੍ਰੀ ਕੀਤੀ ਸੀ, ਇਹ ਉਹੀ ਸਕੀਮ ਚੱਲਦੀ ਪਈ ਆ। ਬਾਕੀ ਜਿਹੜੀ ਕਣਕ ਦਾਲ ਦੀ ਸਕੀਮ ਸੀ, ਉਹ ਸਾਰੀਆਂ ਇਹਨਾਂ ਕੱਟ ਦਿੱਤੀਆਂ ਵਾ, ਉਹ ਸਕੀਮਾਂ ਉਹਨਾਂ ਦੇ ਟਾਈਮ ਦੀਆਂ ਬੰਦ ਕਰ ਦਿੱਤੀਆਂ ਵਾ। ਤੇ ਬਾਕੀ ਜਿਹੜੇ ਕਹਿੰਦੇ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦਾਂਗੇ, ਤੇ ਉਹ DIG Bhullar ਕੋਲ ਤੇ ਸਾਰੇ ਪੈਸੇ ਆ, ਉਹ ਲੈ ਗਏ ਆ। ਪੰਜਾਬ ਦਾ ਖਜ਼ਾਨਾ ਤੇ ਦਿੱਲੀ ਜਾਣ ਡਿਆ, ਤੇ ਸੋਨੇ ਦੀ ਚਿੜੀ ਕਿਸ ਤਰ੍ਹਾਂ ਬਣਾ ਦੇਣਗੇ? ਲੋਕ ਸਮਝ ਚੁੱਕੇ ਆ ਕਿ ਪੰਜਾਬ ਦੇ ਪੈਸੇ ਜਿਹੜੇ ਉਹ ਦਿੱਲੀ ਵਾਲਿਆਂ ਕੋਲ ਜਾ ਰਹੇ ਆ। ਸਰਕਾਰ ਦਿੱਲੀ ਤੋਂ ਚੱਲਦੀ ਆ, ਇੱਥੇ ਤੇ MLA ਨੂੰ ਕੋਈ ਪਾਵਰ ਨਹੀਂ, ਕੋਈ ਕੰਮ ਕਰਵਾ ਹੀ ਨਹੀਂ ਸਕਦੇ। ਤੇ ਸ਼੍ਰੋਮਣੀ ਅਕਾਲੀ ਦਲ ਸਮੇਂ ਤੇ ਸਰਪੰਚਾਂ ਦੀ ਇੰਨੀ ਪਾਵਰ ਸੀ ਕਿ MLA ਜਿੰਨੀ ਪਾਵਰ ਸੀ, ਘਰੇ ਬੈਠੇ ਫੋਨ ਕਰਕੇ ਪਿੰਡ ਦੇ ਮਸਲੇ ਹੱਲ ਕਰਵਾਉਂਦੇ ਸੀ। ਤੇ ਇਸ ਕਰਕੇ ਲੋਕ ਚਾਹੁੰਦੇ ਕਿ ਆਪਣੀ ਪਾਰਟੀ ਆਵੇ, ਆਪਣੀ ਮਾਂ ਪਾਰਟੀ ਆਵੇ। ਮਾਂ ਤੋਂ ਬੱਚਾ ਵਿਛੜ ਜੇ ਤੇ ਬੱਚੇ ਦਾ ਕੀ ਹਾਲ ਹੁੰਦਾ ਵਾ, ਤੇ ਪਾਰਟੀ ਜਿਹੜੀ ਇਹ ਮਾਂ ਹੁੰਦੀ ਆ, ਮਾਂ ਤੋਂ 9 ਸਾਲ ਲੋਕ ਵਿਛੜੇ ਰਹੇ ਆ ਤੇ ਲੋਕਾਂ ਨੇ ਵੇਖ ਲਿਆ ਵੀ ਸਾਡਾ ਹਾਲ ਕੀ ਹੋਇਆ, ਤੇ ਲੋਕੀ ਚਾਹੁੰਦੇ ਆ ਕਿ ਸਾਡੀ ਮਾਂ ਪਾਰਟੀ ਆਵੇ।
ਤੁਸੀਂ DIG Bhullar ਦੀ ਗੱਲ ਕੀਤੀ, ਤੁਸੀਂ ਕਿਹਾ ਵੀ ਉਹਨਾਂ ਦੇ ਉੱਤੇ ਰਿਸ਼ਵਤ ਦੇ ਜਿਹੜੇ ਇਲਜ਼ਾਮ ਲੱਗੇ ਨੇ, ਵੀ ਸਾਰਾ ਪੈਸਾ ਤਾਂ ਉਹਨਾਂ ਕੋਲ ਹੈ, ਵੀ ਸੋਨੇ ਦੀ ਚਿੜੀ ਪੰਜਾਬ ਨੂੰ ਕਿਵੇਂ ਬਣਾਇਆ ਜਾਊਗਾ?
ਪਰ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਵੀ ਸਾਡੀ ਸਰਕਾਰ ਦੇ ਵੇਲੇ ਜੇ ਕੋਈ ਵੀ ਭ੍ਰਿਸ਼ਟਾਚਾਰ ਕਰੂਗਾ, ਉਹਨੂੰ ਬਖਸ਼ਾਂਗੇ ਨਹੀਂ ਅਸੀਂ, ਚਾਹੇ ਸਾਡਾ ਕੋਈ ਮੰਤਰੀ ਹੋਵੇ, ਚਾਹੇ ਪੁਲਿਸ ਦਾ ਕੋਈ ਵੱਡਾ ਅਫਸਰ ਹੋਵੇ, ਕੋਈ ਵੀ ਹੋਵੇ, ਅਸੀਂ ਸਾਰਿਆਂ ਤੇ ਕਾਰਵਾਈ ਕਰਾਂਗੇ। ਪਿੱਛੇ ਜੇ ਉਹਨਾਂ ਨੇ ਕਿਹਾ ਕਿ ਬਿਕਰਮਜੀਤ ਮਜੀਠੀਆ ਨੂੰ ਅਸੀਂ ਜੇਲ੍ਹ ਦੇ ਵਿੱਚ ਰੱਖਿਆ ਹੋਇਆ, ਉਹਨਾਂ ਦੇ ਉੱਤੇ ਵੀ ਕਾਫੀ ਇਲਜ਼ਾਮ ਲੱਗੇ ਹੋਏ ਨੇ। ਕਹਿੰਦੇ ਵੀ ਜਿਹੜਾ ਵੀ ਕੋਈ ਹੋਵੇ, ਅਸੀਂ ਉਹਨੂੰ ਨਹੀਂ ਬਖਸ਼ਾਂਗੇ, ਅਸੀਂ ਆਪਣੀ ਸਰਕਾਰ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਬਿਲਕੁਲ ਪੈਦਾ ਹੀ ਨਹੀਂ ਹੋਣ ਦੇਣਾ।
ਭ੍ਰਿਸ਼ਟਾਚਾਰ ਤੁਸੀਂ ਵੇਖ ਹੀ ਲਓ, ਕਿੰਨੇ ਨੋਟ ਨਿਕਲੇ, ਕਿੰਨਾ ਸੋਨਾ ਨਿਕਲਿਆ, ਔਰ ਫੜਿਆ ਵੀ ਦਿੱਲੀ ਵਾਲਿਆਂ ਸੀਬੀਆਈ ਨੇ ਫੜਿਆ, ਇਹਨਾਂ ਦੇ ਫੜਿਆ ਹੀ ਨਹੀਂ। ਜੇ ਇਹ ਕਿਤੇ ਫੜਦੇ, ਇਹਨਾਂ ਨੂੰ ਸ਼ਿਕਾਇਤ ਹੁੰਦੀ ਤੇ ਉੱਥੇ ਹੀ ਗੱਲ ਨੱਪੀ ਜਾਣੀ ਸੀ। ਬਾਕੀ ਜਿਹੜੀ ਤੁਸੀਂ ਬਿਕਰਮਜੀਤ ਸਿੰਘ ਮਜੀਠੀਆ ਦੀ ਗੱਲ ਕਰਦੇ ਜੋ, ਅੱਜ ਤੱਕ ਕੋਈ ਸਬੂਤ ਨਹੀਂ ਉਹਨਾਂ ਦੇ ਖਿਲਾਫ ਪੇਸ਼ ਹੋਇਆ। ਬਦਲਾ ਲਊ ਰਾਜਨੀਤੀ ਕਰ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰ ਰਹੇ ਨੇ। ਬੜੀਆਂ ਚਾਲਾਂ ਚੱਲੀਆਂ ਇਹਨਾਂ ਨੇ ਤੇ ਲੋਕ ਕਾਮਯਾਬ ਵੀ ਹੋਏ ਇਸ ਚਾਲ ਵਿੱਚ, ਲੋਕ ਮਗਰ ਵੀ ਲੱਗੇ। ਪਰ ਹੁਣ ਲੋਕ ਪਛਾਣ ਚੁੱਕੇ ਆ ਸਹੀ ਕੌਣ, ਗਲਤ ਕੌਣ, ਆਪਣਾ ਕੌਣ, ਬੇਗਾਨਾ ਕੌਣ ਆ। ਤੇ ਇਸ ਕਰਕੇ ਲੋਕ ਚਾਹੁੰਦੇ ਕਿ ਪੰਜਾਬ ਦੀ ਪਾਰਟੀ ਖੇਤਰੀ ਪਾਰਟੀ ਆਵੇ, ਜਿਹੜੇ ਸਾਡੇ ਮਸਲੇ ਹੱਲ ਕਰਾਵੇ, ਸਾਡੇ ਕੰਮ ਕਰੇ। ਤੇ ਉਹ ਚਾਹੁੰਦੇ ਕਿ ਇੱਥੋਂ ਨੀਂਹ ਰੱਖੀ ਜਾਵੇ, 2027 ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇ।
ਤੁਸੀਂ ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕੀਤਾ ਜਾ ਰਿਹਾ, ਕਿਉਂ ਕੀਤਾ ਜਾ ਰਿਹਾ?
ਬਦਨਾਮ ਕੀਤਾ ਗਿਆ ਵੀ ਇਹਨਾਂ ਬੇਅਦਬੀਆਂ ਕਰਵਾਈਆਂ। ਵੇਖੋ ਜੀ, ਜਿਹੜੀ ਪਾਰਟੀ ਨੇ ਬਾਬਾ ਬੰਦਾ ਬਹਾਦਰ ਸਿੰਘ ਦੀ ਯਾਦਗਾਰ ਬਣਾਈ, ਗੁਰੂ ਰਵਿਦਾਸ ਜੀ ਯਾਦਗਾਰ ਬਣਾਈ, ਗਲਿਆਰਾ ਜੋ ਉੱਥੇ ਬਣਾਇਆ ਹਰਿਮੰਦਰ ਸਾਹਿਬ, ਸੀਤਲਾ ਮੰਦਿਰ ਬਣਾਇਆ, ਇਤਿਹਾਸਕ ਯਾਦਗਾਰਾਂ ਬਣਾਈਆਂ ਕਿ ਨੌਜਵਾਨ ਅਗਲੀ ਪੀੜ੍ਹੀ ਜਿਹੜੀ ਇਤਿਹਾਸ ਨਾਲ ਜੁੜੀ ਰਵੇ, ਉਹ ਬੇਅਦਬੀ ਕਿਸ ਤਰ੍ਹਾਂ ਕਰਵਾ ਸਕਦੀ ਹੈ? ਉਹਨਾਂ ਨੂੰ ਬਦਨਾਮ ਕੀਤਾ ਗਿਆ। ਗੁਰਸਿੱਖ ਪਰਿਵਾਰ ਵਾ, ਗੁਰੂ ਤੋਂ ਆਗਿਆ ਲੈ ਕੇ ਹਰ ਕੰਮ ਕਰਦਾ ਵਾ, ਤੇ ਉਹਨਾਂ ਕੋਲ ਕੋਈ ਵਿਰੋਧੀਆਂ ਕੋਲ ਗੱਲ ਹੀ ਨਹੀਂ ਸੀ ਹੈਗੀ ਬਦਨਾਮ ਕਰਨ ਦੀ। ਤੇ ਇਹ ਵੱਡੀ ਮਤਲਬ ਮੁੱਦਾ ਉਹਨਾਂ ਉਠਾਇਆ, ਬਦਨਾਮ ਕੀਤਾ ਗਿਆ ਤੇ ਲੋਕ ਵੀ ਉਹਨਾਂ ਦੇ ਮਗਰ ਲੱਗ ਗਏ, ਤੇ ਇਸ ਕਰਕੇ ਉਹਨਾਂ ਨੂੰ ਪਾਰਟੀ ਡਾਊਨ ਚਲੀ ਗਈ। ਤੇ ਹੁਣ ਲੋਕ ਸਮਝ ਚੁੱਕੇ ਆ ਵੀ ਜਿਨ੍ਹਾਂ ਇੰਨਾ ਕੰਮ ਕਰਾਇਆ, ਇਤਿਹਾਸ ਨਾਲ ਬੱਚਿਆਂ ਨੂੰ ਜੋੜਿਆ ਵਾ, ਸਿੱਖੀ ਨਾਲ ਬੱਚਿਆਂ ਨੂੰ ਜੋੜਿਆ, ਉਹ ਬਦਨਾਮ ਕਿਸ ਤਰ੍ਹਾਂ ਕਰ ਸਕਦੇ ਬੇਅਦਬੀਆਂ?
ਤੁਸੀਂ ਕਿਹਾ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਬਦਨਾਮ ਕੀਤਾ ਜਾ ਰਿਹਾ ਵੀ ਇਹਨਾਂ ਨੇ ਬੇਅਦਬੀਆਂ ਕਰਾਈਆਂ। ਫਿਰ ਮੁੱਖ ਮੰਤਰੀ ਭਗਵੰਤ ਮਾਨ ਤਾਂ ਹੁਣ ਪਾਵਰ ਦੇ ਵਿੱਚ ਨੇ, ਉਹ ਇਹ ਬੇਅਦਬੀਆਂ ਜਿਨ੍ਹਾਂ ਨੇ ਕਰਾਈਆਂ ਨੇ ਉਹਨਾਂ ਨੂੰ ਸਜ਼ਾ ਦੇ ਸਕਦੇ ਨੇ, ਦਵਾ ਸਕਦੇ ਨੇ, ਕਾਰਵਾਈ ਕਰ ਸਕਦੇ ਨੇ, ਫਿਰ ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ?
ਵੇਖੋ ਜੀ, ਜੇ ਇਹਨਾਂ ਨੇ ਕਰਵਾਈਆਂ, ਪਹਿਲੋਂ ਕਹਿੰਦੇ ਸੀ ਵੀ ਨਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਨੇ ਲਿਆਂਦਾ। ਜੇ ਨਸ਼ਾ ਸ਼੍ਰੋਮਣੀ ਅਕਾਲੀ ਦਲ ਨੇ ਲਿਆਂਦਾ ਤੇ 9 ਸਾਲ ਇਹ ਕੀ ਕਰਦੇ ਆ? ਤੇ ਜੇ ਬੇਅਦਬੀਆਂ ਇਹਨਾਂ ਨੇ ਕਰਵਾਈਆਂ ਤੇ ਇਹਨਾਂ ਨੂੰ ਅੰਦਰ ਕਿਉਂ ਨਹੀਂ ਕੀਤਾ? ਇਹ ਤੇ ਉਹਨਾਂ ਨੂੰ ਦੱਸਣਾ ਚਾਹੀਦਾ। ਤੁਸੀਂ ਪੁੱਛੋ ਉਹਨਾਂ ਨੂੰ ਕਿਉਂ ਨਹੀਂ ਅੰਦਰ ਕੀਤਾ, ਫਿਰ ਬੇਅਦਬੀਆਂ ਦਾ ਇਨਸਾਫ ਕਿਉਂ ਨਹੀਂ ਲਿਆ? ਇਹ ਸਿਰਫ ਇੱਕ ਬਦਨਾਮ ਹੀ ਕੀਤਾ ਗਿਆ ਇਹਨਾਂ ਨੂੰ, ਉਹਨਾਂ ਕੋਲ ਕੋਈ ਸਬੂਤ ਨਹੀਂ ਗੇ, ਬਦਨਾਮ ਕੀਤਾ ਗਿਆ।
ਹਿੱਕ ਥਾਪੜ ਕੇ ਤੁਰਦੇ ਨੇ, ਕਹਿੰਦੇ ਬਿਕਰਮ ਮਜੀਠੀਏ ਨੂੰ ਅਸੀਂ ਚਿੱਟੇ ਦਾ ਸੁਦਾਗਰ ਕਿਹਾ ਜਾਂਦਾ ਸੀ, ਉਹਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆ, ਕਹਿੰਦੇ ਕਾਰਵਾਈ ਨਸ਼ੇ ਦੇ ਵਿਰੁੱਧ ਹੋਈ ਹੈ।
ਲੋਕਾਂ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਵੀ ਅਸੀਂ ਚਿੱਟੇ ਦੇ ਕੇਸ ਪਾਏ ਆ ਤੇ ਉੱਥੇ ਜਿਹੜਾ ਹੈਗਾ ਵਾ ਦਰਜ ਹੋਇਆ ਮਾਮਲਾ, ਉਹ ਸਿਰਫ ਉਹਨਾਂ ਦੀ ਆਮਦਨ ਤੋਂ ਵੱਧ ਜਾਇਦਾਦ ਦਾ ਹੋਇਆ ਜੀ। ਜਾਂ ਤੇ ਉੱਥੇ ਵੀ ਪੇਸ਼ ਮਤਲਬ ਰਿਪੋਰਟ ਦੇਣ, ਕੋਈ ਸਬੂਤ ਦੇਣ, ਕੋਈ ਸਬੂਤ ਹੀ ਨਹੀਂ ਹੈਗਾ। ਇਹ ਬਦਲਾ ਲਊ ਰਾਜਨੀਤੀ ਬਦਨਾਮ ਕਰ ਰਹੇ ਨੇ। ਬਾਕੀ ਇਹ ਵਾ ਵੀ ਪਰਮਾਤਮਾ ਸਾਰਾ ਕੁਝ ਦੇਖਦਾ ਹੀ ਆ, ਕੌਣ ਸੱਚਾ ਝੂਠਾ, ਸੱਚ ਝੂਠ ਦੀ ਪਛਾਣ ਇੱਕ ਦਿਨ ਸੱਚ ਦੀ ਜਿੱਤ ਹੁੰਦੀ ਹੈ।
ਤੁਹਾਡੇ ਤੇ ਵੀ ਬਹੁਤ ਵੱਡੇ ਇਲਜ਼ਾਮ ਲੱਗਦੇ ਨੇ, ਕਹਿੰਦੇ ਵੀ ਤੁਹਾਡਾ ਪਰਿਵਾਰ ਹੈ ਜਿਹੜਾ ਗੈਂਗਸਟਰਵਾਦ ਨਾਲ ਜੁੜਿਆ ਹੋਇਆ।
ਵੇਖੋ ਜੀ, ਇਲਜ਼ਾਮ ਵਿਰੋਧੀ ਪਾਰਟੀਆਂ ਕੋਲ ਤਾਂ ਕੋਈ ਮੁੱਦਾ ਹੀ ਹੈ ਨਹੀਂ, ਕੋਈ ਏਜੰਡਾ ਹੀ ਹੈ ਨਹੀਂ ਇਲੈਕਸ਼ਨ ਲੜਨ ਵਾਸਤੇ। ਕੀ ਕੰਮ ਇਹਨਾਂ ਕਰਵਾਏ ਆ? ਜਾਂ ਤੇ ਲੋਕਾਂ 'ਚ ਕਹਿਣ ਕਿ ਆਹ ਕੰਮ ਅਸੀਂ ਕਰਵਾਏ ਤੇ ਆਹ ਅੱਗੇ ਅਸੀਂ ਕਰਵਾਵਾਂਗੇ। ਕੋਈ ਏਜੰਡਾ ਹੀ ਹੈ ਨਹੀਂ ਤੇ ਦੂਸ਼ਣਬਾਜ਼ੀ ਕਰ ਰਹੇ ਆ, ਬਦਲਾ ਲਊ ਰਾਜਨੀਤੀ ਕਰ ਰਹੇ ਆ ਤੇ ਸਾਨੂੰ ਉਹਨਾਂ ਨਾਲ ਕੋਈ ਫਰਕ ਨਹੀਂ ਪੈਣਾ। ਅਸੀਂ ਇੱਕ ਧਰਮੀ ਫੌਜੀ ਪਰਿਵਾਰ ਵਾਂ ਤੇ ਮੈਂ ਬੇਦਾਗ ਸਰਵਿਸ ਕੀਤੀ ਆ, ਮਹਿਕਮੇ ਕੋਲੋਂ ਮੇਰਾ ਰਿਕਾਰਡ ਪੁੱਛੋ ਤੇ ਬਾਕੀ ਇਹ ਵਾ ਵੀ ਲੋਕ ਮੇਰੇ ਨਾਲ ਨੇ।
ਇੱਕ ਲਾਸਟ ਸਵਾਲ, ਲੋਕ ਤੁਹਾਨੂੰ ਵੋਟ ਕਿਉਂ ਪਾਉਣ? ਕਿਉਂਕਿ ਤੁਹਾਡੀਆਂ ਅਫਵਾਹਾਂ ਬਹੁਤ ਗਲਤ ਫੈਲੀਆਂ ਹੋਈਆਂ। ਤਰਨਤਾਰਨ ਦੇ ਵਿੱਚ ਅਸੀਂ ਸਰਵੇ ਕੀਤਾ, ਲੋਕ ਕਹਿੰਦੇ ਵੀ ਇੱਕ ਗੈਂਗਸਟਰਵਾਦ ਦਾ ਪਰਿਵਾਰ ਹੈ ਵੀ ਹਨਾ, ਤੇ ਇਲਜ਼ਾਮ ਬਹੁਤ ਲੱਗਦੇ ਨੇ, ਕਹਿੰਦੇ ਇੱਕ ਸੱਸ ਹੈ ਇੱਕ ਧੀ ਹੈ, ਬਹੁਤ ਕੁਝ ਗੱਲਾਂ ਜਿਹੜੀਆਂ ਨਿਕਲ ਕੇ ਬਾਹਰ ਆਉਂਦੀਆਂ। ਤੁਸੀਂ ਲੋਕਾਂ ਨੂੰ ਕਿਵੇਂ ਸੁਚੇਤ ਕਰ ਸਕਦੇ ਹੋ ਵੀ ਹਾਂ ਵੀ ਅਫਵਾਹਾਂ ਤੋਂ ਬਚੋ?
ਵੇਖੋ ਜੀ, ਲੋਕ ਸਾਰਾ ਕੁਝ ਜਾਣਦੇ ਆ, ਲੋਕ ਸੁਚੇਤ ਹੋ ਚੁੱਕੇ ਆ, ਲੋਕ ਧੜਾ ਧੜ ਹੀ ਸਾਡੇ ਨਾਲ ਜੁੜ ਰਹੇ ਆ। ਦਿਨੋਂ ਦਿਨ ਸ਼੍ਰੋਮਣੀ ਅਕਾਲੀ ਦਲ ਦਾ ਕਾਫਲਾ ਵੱਡਾ ਹੁੰਦਾ ਜਾਣ ਡਿਆ ਤੇ ਭਰਵਾਂ ਹੁੰਗਾਰਾ ਮਿਲ ਰਿਹਾ ਵਾ। ਵੱਡੀ ਲੀਡ ਨਾਲ ਅਸੀਂ ਜਿੱਤ ਪ੍ਰਾਪਤ ਕਰਾਂਗੇ।
ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਜੀ। ਇਹਨਾਂ ਦੇ ਨਾਲ ਗੱਲਬਾਤ ਕੀਤੀ, ਕਾਫੀ ਗੱਲਾਂ ਨੇ ਜਿਹੜੀਆਂ ਨਿਕਲ ਕੇ ਬਾਹਰ ਆਈਆਂ ਨੇ, ਉਹਨਾਂ ਦੇ ਜਵਾਬ ਵੀ ਇਹਨਾਂ ਦੇ ਵੱਲੋਂ ਦਿੱਤੇ ਗਏ ਨੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਚੋਣਾਂ ਹੋਣਗੀਆਂ, ਉਸ ਤੋਂ ਬਾਅਦ ਜਿਹੜੇ ਨਤੀਜੇ ਆਉਣਗੇ, ਉਹਦੇ ਵਿੱਚ ਕਾਫੀ ਵੱਡੇ ਜਿਹੜੇ ਖੁਲਾਸੇ ਹੋ ਸਕਦੇ ਨੇ ਕਿ ਤਰਨਤਾਰਨ ਦੀ ਜਨਤਾ ਕੀ ਚਾਹੁੰਦੀ ਸੀ, ਉਹਨਾਂ ਦੇ ਵੱਲੋਂ ਕਿਹੜਾ ਉਹ ਉਮੀਦਵਾਰ ਤੇ ਕਿਹੜੀ ਪਾਰਟੀ ਹੈ ਜਿਹਨੂੰ ਚੁਣਿਆ ਗਿਆ, ਜਿਹਦੇ ਸਿਰ ਦੇ ਉੱਤੇ ਜਿਹੜਾ ਜਿਮਨੀ ਚੋਣਾਂ ਦਾ ਤਾਜ ਸਜਾ। ਤਾਂ ਹੋਰ ਅਜਿਹੇ ਸ਼ਖਸ ਦੇ ਨਾਲ ਮੁੜ ਦੁਬਾਰਾ ਹਾਜ਼ਰ ਹੋਵਾਂਗੇ, ਉਦੋਂ ਤੱਕ ਸਾਨੂੰ ਦਿਓ ਇਜਾਜ਼ਤ, ਦੇਖਦੇ ਰਹੋ Rozana Times.